ਜਿਹਦੇ ਬਾਰੇ ਅੱਜ ਆਪਾਂ ਪੜ੍ਹਦੇ ਹਾਂ, ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਉਹ ਵਸਾਈ ਹੋਈ ਨਗਰੀ, ਜਿੱਥੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸੁਭਾਏਮਾਨ, ਜਿਨ੍ਹਾਂ ਦਾ ਸ਼ਹਿਜ਼ਾਦਾ ਛੇਵਾਂ ਗੁਰੂ ਬਣਨ ਵਾਲੀ ਉਹ ਪਾਵਨ ਹਸਤੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਜਿਹੜੇ ਮੀਰੀ ਤੇ ਪੀਰੀ ਦੇ ਮਾਲਕ, ਜਿਨ੍ਹਾਂ ਨੇ ਬਾਅਦ ਵਿੱਚ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ, ਜਿਹੜਾ ਅਕਾਲ ਤਖਤ ਅੱਜ ਉਹ ਦਿੱਲੀ ਦੇ ਤਖਤ ਨੂੰ ਟੱਕਰ ਦਿੰਦਾ ਔਰ ਦਿੱਲੀ ਦੀਆਂ ਅੱਖਾਂ ਵਿੱਚ ਰੜਕਦਾ ਹੈ। ਪੰਜਵੇਂ ਪਾਤਸ਼ਾਹ ਦਾ ਲੱਗਾ ਦਰਬਾਰ। ਪੰਡਤ ਲੋਕ ਘੁੰਮਦੇ ਘੁਮਾਉਂਦੇ ਮਹਾਰਾਜ ਦੇ ਦਰਬਾਰ 'ਚ ਆ ਗਏ। ਮਹਾਰਾਜ ਦੇ ਦਰਬਾਰ 'ਚ ਜਦੋਂ ਆਏ, ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਫਿਰਦਿਆਂ ਵੇਖਿਆ। ਉਹਨਾਂ ਨੇ ਸੰਗਤ ਨੂੰ ਪੁੱਛਣਾ ਕਰਿਆ ਵੀ ਆਹ ਲੜਕਾ ਕੌਣ ਹੈ? ਸੰਗਤ ਨੇ ਦੱਸਿਆ ਵੀ ਇਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਸ਼ਹਿਜ਼ਾਦਾ ਹੈ, ਹਰਗੋਬਿੰਦ ਹੈ, ਪੰਜਵੇਂ ਪਾਤਸ਼ਾਹ ਦਾ ਪੁੱਤਰ ਹੈ। ਉਹ ਲਾਗੀਆਂ ਨੇ ਸੰਗਤ ਨਾਲ ਵਿਚਾਰ ਕੀਤੀ, ਕਹਿੰਦੇ ਸਾਡੇ ਕੋਲੇ ਜਹਾਂਗੀਰ ਦੇ ਦੀਵਾਨ ਚੰਦੂ ਦੀ ਲੜਕੀ ਦਾ ਸ਼ਗਨ ਹੈ, ਮਹਾਰਾਜ ਨਾਲ ਵਿਚਾਰ ਕਰੋ, ਜੇ ਸਤਿਗੁਰੂ ਆਪਦੇ ਪੁੱਤਰ ਨੂੰ ਚੰਦੂ ਦੀ ਲੜਕੀ ਦਾ ਸ਼ਗਨ ਲੈ ਲੈਣ, ਅਸੀਂ ਸ਼ਗਨ ਕਰ ਦਿੰਨੇ ਆਂ। ਸੰਗਤ ਨੇ ਮਹਾਰਾਜ ਨਾਲ ਵਿਚਾਰ ਕੀਤੀ, ਗੁਰੂ ਪੰਜਵੇਂ ਪਾਤਸ਼ਾਹ ਸੰਗਤ ਦਾ ਕਿਹਾ ਕਿਵੇਂ ਮੋੜਨ? ਹੁਣ ਸੰਗਤ ਦੇ ਕਹੇ ਤੇ ਪੰਜਵੇਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਹਰਗੋਬਿੰਦ ਸਾਹਿਬ ਪਾਤਸ਼ਾਹ ਤੇ ਰਿਸ਼ਤਾ ਲੈਣਾ ਮਨਜ਼ੂਰ ਕਰ ਲਿਆ। ਲਾਗੀਆਂ ਨੇ ਸ਼ਗਨ ਕਰਤਾ। ਜਦੋਂ ਵਾਪਸ ਮੁੜ ਕੇ ਗਏ ਨਾ ਦੀਵਾਨ ਚੰਦੂ ਕੋਲੇ, ਉਹ ਚੰਦੂ ਪੁੱਛਦਾ, ਕਹਿੰਦਾ ਵੀ ਕਰਿਆ ਏ ਮੇਰੀ ਲੜਕੀ ਦਾ ਰਿਸ਼ਤਾ? ਤੇ ਖੁਸ਼ੀ ਨਾ ਸੰਭਾਲੀ ਜਾਵੇ ਪੰਡਤ ਲੋਕਾਂ ਤੋਂ ਤਾਂ। ਉਹ ਕਹਿੰਦੇ, ਓ ਬਾਦਸ਼ਾਹ, ਅਸੀਂ ਤੇਰੀ ਲੜਕੀ ਦਾ ਰਿਸ਼ਤਾ ਇੱਕ ਇਹੋ ਜਿਹੇ ਥਾਂ ਕਰਕੇ ਆਏ ਆਂ, ਜਿਹਦੇ ਨਾਲ ਦਾ ਥਾਂ ਦੁਨੀਆ ਤੇ ਘਰਾਣਾ ਕੋਈ ਨਹੀਂ ਹੈ। ਤੂੰ ਕਿਹਾ ਸੀ ਖਾਨਦਾਨ, ਪਹਿਰਾਨ, ਆਸ਼ਾ, ਇਸ਼ਟ, ਉਪਾਸਨਾ ਮੇਰੇ ਨਾਲ ਮਿਲਦੀ ਹੋਵੇ। ਲੈ ਸੁਣ, ਜਿੱਥੇ ਅਸੀਂ ਤੇਰੀ ਲੜਕੀ ਦਾ ਰਿਸ਼ਤਾ ਕਰਕੇ ਆਏ ਆਂ, ਆਹ ਸਾਡੇ ਇਤਿਹਾਸ ਅੰਦਰ ਬੜੀਆਂ ਬੜੀਆਂ ਔਰਤਾਂ ਹੋਈਆਂ, ਸੀਤਾ, ਤਾਰਾ, ਅਹੱਲਿਆ, ਰੁਕਮਣੀ, ਰਾਧਾ ਵਰਗੀਆਂ ਹੋਈਆਂ, ਪਰ ਤੇਰੀ ਲੜਕੀ ਦਾ ਜਿਹੜਾ ਮਸਤਕ ਦਾ ਭਾਗ ਰੇਖ ਸਿਤਾਰਾ, ਇਹ ਸਾਰੀਆਂ ਤੋਂ ਉੱਤੇ ਦਾ ਹੈ। ਤੇਰੀ ਲੜਕੀ ਨੂੰ ਜਿੱਥੇ ਸਿੱਖ ਲੋਕ ਸਜਦਾ ਕਰਿਆ ਕਰਨਗੇ, ਉੱਥੇ ਹਿੰਦੂ ਲੋਕ ਵੀ ਸੀਸ ਝੁਕਾਇਆ ਕਰਨਗੇ। ਤੇਰੀ ਲੜਕੀ ਨੂੰ ਮੋਮਨ ਪੂਜਿਆ ਕਰਨਗੇ। ਅਸੀਂ ਤੇਰੀ ਲੜਕੀ ਦਾ ਰਿਸ਼ਤਾ ਜਿਵੇਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਸ਼ਹਿਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀਆਂ ਸਿਫਤਾਂ ਨਾਲੇ ਕਰਦੇ ਆ, ਨਾਲੇ ਸਤਿਗੁਰੂ ਦੇ ਦਰਬਾਰ ਦੀਆਂ ਕਰਦੇ ਆ, ਜਿਵੇਂ ਚੰਦੂ ਨੂੰ ਮਹਾਰਾਜ ਨੂੰ ਪੰਜਵੇਂ ਪਾਤਸ਼ਾਹ ਦੀ ਸਿਫਤ ਕਰਕੇ ਦੱਸ ਰਹੇ ਨੇ, ਉਹਨਾਂ ਲਾਈਨਾਂ ਨੂੰ Daudhar Wala Kavishari Jatha ਸੰਗਤ ਦੇ ਚਰਨਾਂ 'ਚ ਕਵਿਤਾ ਦੇ ਰੂਪ 'ਚ ਬੇਨਤੀ ਹੈ, ਇਉਂ ਕਰ ਰਿਹਾ।
ਹੋ ਸਤਿਗੁਰ ਅਰਜਨ ਦੇਵ ਸਾਹਿਬ ਦੀ ਸਿਫਤ ਸੁਣਾਉਂਦੇ ਨੇ, ਧੰਨ ਭਾਗ ਨੇ ਤੇਰੇ ਚੰਦੂ ਨੂੰ ਸਮਝਾਉਂਦੇ ਨੇ।
ਪਰਮ ਗਿਆਨ ਦਾ ਸੂਰਜ ਕਿਰਨਾਂ ਨੂਰ ਖਿਲਾਰਦੀਆਂ, ਪੰਡਤ ਸਿਫਤਾਂ ਕਰਦੇ ਸਤਿਗੁਰ ਦੇ ਦਰਬਾਰ ਦੀਆਂ।
ਹੋ ਸਤਿਗੁਰ ਅਰਜਨ ਦੇਵ ਸਾਹਿਬ ਦੀ ਸਿਫਤ ਸੁਣਾਉਂਦੇ ਨੇ, ਧੰਨ ਭਾਗ ਨੇ ਤੇਰੇ ਚੰਦੂ ਨੂੰ ਸਮਝਾਉਂਦੇ
ਓ ਪਰਮ ਗਿਆਨ ਦਾ ਸੂਰਜ ਕਿਰਨਾਂ ਨੂਰ ਖਿਲਾਰਦੀਆਂ, ਪੰਡਤ ਸਿਫਤਾਂ ਕਰਦੇ ਸਤਿਗੁਰ ਦੇ ਦਰਬਾਰ ਦੀਆਂ।
ਹੋ ਕਈ ਜਨਮਾਂ ਦੀ ਭਗਤੀ ਪੁੱਤਰੀ ਕਰਮਾਂ ਵਾਲੀ ਐ, ਪੁੱਤਰੀ ਕਰਮਾਂ ਵਾਲੀ ਐ। ਅਹਲਿਆ ਤਾਰਾ ਸੀਤਾ ਨਾਲੋਂ ਜੋਤ ਨਿਰਾਲੀ ਐ।
ਓ ਤੁਰ ਦਰਗਾਹੋਂ ਠੰਡੀਆਂ ਨਜ਼ਰਾਂ ਰਚਣੇ ਹਾਰ ਦੀਆਂ, ਪੰਡਤ ਸਿਫਤਾਂ ਕਰਦੇ ਸਤਿਗੁਰ ਦੇ ਦਰਬਾਰ ਦੀਆਂ।
ਹੋ ਮੋਮਨ ਪੂਜਣ ਮੱਕਾ, ਹਿੰਦੂ ਹਰਿਦੁਆਰ ਜਿਵੇਂ, ਜਿਉਂ ਅਯੁੱਧਿਆ ਵਿੱਚ ਰਾਮ, ਦਵਾਰਕਾ ਕ੍ਰਿਸ਼ਨ ਮੁਰਾਰ ਜਿਵੇਂ।
ਓ ਸਰਬ ਕਲਾ ਭਰਪੂਰ ਤਾਕਤਾਂ ਹੱਦੋਂ ਪਾਰ ਦੀਆਂ, ਤਾਕਤਾਂ ਹੱਦੋਂ ਪਾਰ ਦੀਆਂ, ਪੰਡਤ ਸਿਫਤਾਂ ਕਰਦੇ ਸਤਿਗੁਰ ਦੇ ਦਰਬਾਰ ਦੀਆਂ।
ਹੋ ਗੁਰੂ ਨਾਨਕ ਅਵਤਾਰ ਪੰਜਵੇਂ ਪ੍ਰਗਟ ਹੋਏ ਨੇ, ਦੁੱਖ ਭੰਜਨ ਅਸਥਾਨ ਪਾਪ ਸਭ ਜਾਂਦੇ ਧੋਏ ਨੇ।
ਓ ਰਿੱਧੀਆਂ ਸਿੱਧੀਆਂ ਫਿਰਨ ਦੁਆਰੇ ਝਾੜੂ ਮਾਰਦੀਆਂ, ਪੰਡਤ ਸਿਫਤਾਂ ਕਰਦੇ ਸਤਿਗੁਰ ਦੇ ਦਰਬਾਰ ਦੀਆਂ।
ਹੋ ਕਾਕੂ ਹੰਸ ਬਣਾਵੇ, ਲਾਵੇ ਭਾਗ ਨਿਤਾਣਿਆਂ ਨੂੰ, ਲਾਵੇ ਭਾਗ ਨਿਤਾਣਿਆਂ ਨੂੰ। ਦਰ ਸਤਿਗੁਰ ਦਾ ਐਸਾ ਮਿਲਦਾ ਮਾਣ ਨਿਮਾਣਿਆਂ ਨੂੰ।
ਓ ਪੂਰਨ ਹੋਣ ਮੁਰਾਦਾਂ ਜਿੱਥੇ ਸਭ ਸੰਸਾਰ ਦੀਆਂ, ਪੰਡਤ ਸਿਫਤਾਂ ਕਰਦੇ ਸਤਿਗੁਰ ਦੇ ਦਰਬਾਰ ਦੀਆਂ।
ਹੋ ਗੁਰ ਸੰਗਤ ਦੇ ਦਰਸ਼ਨ ਮਹਿਮਾ ਵਰਣਨ ਹੋਵੇ ਨਾ, ਮਹਿਮਾ ਵਰਣਨ ਹੋਵੇ ਨਾ। ਕਾਲ ਬਲੀ ਤੇ ਜਮ ਕੰਕਰ ਵੀ ਨੇੜ ਖਲੋਵੇ ਨਾ।
ਓ ਹੋਣ ਇਲਾਹੀ ਗੈਣ ਧੁਨਾਂ ਸਭ ਰਾਗ ਵਿਚਾਰਦੀਆਂ, ਪੰਡਤ ਸਿਫਤਾਂ ਕਰਦੇ ਸਤਿਗੁਰ ਦੇ ਦਰਬਾਰ ਦੀਆਂ।
ਹੋ ਰਚਿਆ ਇੱਕ ਗ੍ਰੰਥ ਤੱਤ ਹੈ ਚਾਰੇ ਵੇਦਾਂ ਦਾ, ਤੱਤ ਹੈ ਚਾਰੇ ਵੇਦਾਂ ਦਾ। ਹੱਥ ਸੰਤਾਂ ਦੇ ਕੁੰਜੀ ਗਿਆਨੀ ਇਲਾਹੀ ਭੇਦਾਂ ਦਾ।
ਓ ਸ਼ਸਤਰ ਵੇਦ ਪੁਰਾਣ ਕਤੇਬਾ ਭਰਮ ਖਿਲਾਰਦੀਆਂ, ਪੰਡਤ ਸਿਫਤਾਂ ਕਰਦੇ ਸਤਿਗੁਰ ਦੇ ਦਰਬਾਰ ਦੀਆਂ।
ਓ ਹਰਗੋਬਿੰਦ ਸਿੰਘ ਜਾਤਾ ਪੂਰਨ ਹਸਤੀ ਲੋੜਾਂ ਦੀ, ਪੂਰਨ ਹਸਤੀ ਲੋੜਾਂ ਦੀ। ਹੈ ਨੂਰੀ ਅਵਤਾਰ ਰੋਸ਼ਨੀ ਰਵੀ ਕਰੋੜਾਂ ਦੀ।
ਓ ਪਕੜ ਬਰਾੜਾ ਚਰਨ ਸ਼ਰਨ ਵਿੱਚ ਮੌਜਾਂ ਪਾਰ ਦੀਆਂ, ਕਹਿੰਦੇ ਮੌਜਾਂ ਪਾਰ ਦੀਆਂ। ਪੰਡਤ ਸਿਫਤਾਂ ਕਰਦੇ, ਪੰਡਤ ਸਿਫਤਾਂ ਕਰਦੇ ਸਤਿਗੁਰ ਦੇ ਦਰਬਾਰ ਦੀਆਂ।